ਐਕਸਕਿਊਸ਼ੀਆ ਰਾਸ਼ੀ 50 ਲੱਖ ਰੁਪਏ ਤੋਂ ਵਧਾ ਕੇ 1 ਕਰੋੜ ਰੁਪਏ ਕੀਤੀ ਗਈ ਹੈ। ਸੂਬਾ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਵੀ ਸਕੂਲ ਆਫ ਐਮਿਨੈਂਸ ਦੀ ਸਥਾਪਨਾ ਕੀਤੀ ਗਈ ਹੈ। ਲੋਕਾਂ ਦੀ ਸਿਹਤ ਸੁਤ ਨੂੰ ਮੁੱਖ ਰੱਖਦੇ ਆਮ ਆਦਮੀ ਕਲੀਨਿਕ ਖੋਲੇ ਗਏ ਹਨ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮਹਿੰਮ ਰਹੀ ਨਸ਼ੇ ਦੇ ਖੋੜ ਨੂੰ ਸਮਾਪਤ ਕਰਨ ਲਈ ਵਿੰਡਾ ਤੇ ਸ਼ਹਿਰਾਂ ਵਿੱਚ ਪਹੁੰਚ ਕੀਤੀ ਗਈ ਹੈ ਨਸ਼ਾ ਪੀੜਤਾਂ ਦੇ ਗੁੜਬਸੇਵੇਂ ਲਈ ਉਪਰਾਲੇ ਕਰਦਿਆਂ ਨਸ਼ਾ ਪੀੜਤਾਂ ਲਈ ਕਿਤਾ ਮੁਖੀ ਪਹੁੰਚ ਸ਼ੁਰੂ ਕੀਤੇ ਗਏ ਹਨ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਲਈ ਉਹਨਾਂ ਦੇ ਘਰਾਂ ਵਿੱਚ ਹੀ ਨਾਗਰਿਕ ਸੇਵਾਵਾਂ ਪ੍ਰਦਾਨ ਕਰਨ ਲਈ ਸਰਕਾਰ ਤੁਹਾਡੇ ਦਰਵਾਜ਼ੇ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ ਸੂਬੇ ਦੇ ਨਾਗਰਿਕ ਸਮਰਪਿਤ ਹੈਲਪਲਾਈਨ ਨੰਬਰ 1076 콜 ਕਰਕੇ ਆਪਣੀ ਸਹੂਰਤ ਅਨੁਸਾਰ ਸਮਾਂ ਤੈਅ ਕਰਕੇ ਇਹਨਾਂ ਸੇਵਾਵਾਂ ਦਾ ਲਾਭ ਲੈ ਸਕਦੇ ਹਨ ਸੜਕ ਸੁਰੱਖਿਆ ਦੇ ਖੇਤਰ ਵਿੱਚ ਵੱਡਾ ਉਪਰਾਲਾ ਕਰਦਿਆਂ ਸੁਪਰ ਸਰਕਾਰ ਵੱਲੋਂ ਸੜਕ ਹਾਦਸਿਆਂ ਕਾਰਨ ਹੋਣ ਵਾਲੀਆਂ ਮੌਤਾਂ ਦੀ ਦਰ ਘਟਾਉਣ ਅਤੇ ਅਵਾਜਾਈ ਨੂੰ ਸੁਚਾਰੂ ਬਣਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ ਅੱਜ ਦੇ ਇਸ ਮੁਬਾਰਕ ਦਿਨ ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਅਹੱਤ ਰਹੀਏ ਆਪਣੇ ਦੇਸ਼ ਅਤੇ ਸੂਬੇ ਦੀ ਮਾਣ ਮਰਿਆਦਾ ਬਰਕਰਾਰ ਰੱਖਣ ਲਈ ਹਮੇਸ਼ਾ ਸਹਰਤ ਅਤੇ ਤਤਪਰ ਰਹੀ ਹੈ ਇਸ ਦੇ ਨਾਲ ਹੀ ਮੈਂ ਮਟਾਲਾ ਵਾਸੀਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਖਤਰੀ ਜੀ ਦੇ ਵਿਆਪੁਰਬ ਸਮਾਗਮ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਵਿਆਪੁਰਬ ਸਮਾਗਮ ਨੂੰ ਮੁਕਤ ਰੱਖਦਿਆਂ ਦੇਸ਼ ਉਦੇਸ਼ ਤੋਂ ਕੋਈ ਬੜੀ ਅਸੁਲਤਾ ਤੇ ਸਹੂਲਤ ਲਈ ਪ੍ਰਸ਼ਾਸਨ ਪਪਾ ਭਾਰ ਹੈ ਅਤੇ ਸੰਗਤਾਂ ਨੂੰ ਕੋਈ ਮੁਸ਼ਕਲ ਨਹੀਂ ਪਟਿਆਲਾ ਸ਼ਹਿਰ ਦੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਸ੍ਰੀ ਸ਼ਹੀਦ ਕਲਸੀ ਜੀ ਵੱਲੋਂ ਪਿਛਲੇ ਲਗਭਗ 3 ਸਾਲਾਂ ਤੋਂ 3.5 ਸਾਲਾਂ ਤੋਂ ਅਨੇਕਾਂ ਹੀ ਉਪਰਾਲੇ ਕੀਤੇ ਜਾ ਰਹੇ ਹੈ ਔਰ ਦਿਨ ਰਾਤ ਇਸ ਸ਼ਹਿਰ ਨੂੰ ਤਰੱਕੀ ਦੇ ਵੱਲ ਲੈ ਜਾਣ ਦੇ ਉਪਰਾਲੇ ਕੀਤੇ ਜਾ ਰਹੇ ਹੈ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਸਮਾਜ ਸੇਵੀ ਉਹ ਕੇ ਸਮਾਜ ਸੇਵੀ ਪਟਿਆਲਾ ਦੇ ਅਮਰਤ ਕਲਸੀ ਜੀ ਦਾ ਵੀ ਧੰਨਵਾਦ ਕਰਦੇ ਹਾਂ ਜੋੜ ਨਾਲ ਉਪਰਾਲੇ ਚੱਲ ਰਹੇ ਸ਼ਹਿਰ ਵਾਸਤੇ ਉਹਨਾਂ ਦਾ ਵੀ ਵੈਲਕਮ ਕਰਦਾ ਹਾਂ ਅੱਜ ਮੈਂ ਦੱਸਣਾ ਚਾਹਾਂਗਾ ਕਿ ਮਿਊਨਿਸਪਲ ਕਾਰਪੋਰੇਸ਼ਨ ਬਟਾਲਾ ਵੱਲੋਂ ਬੂਟੇ ਲਾਉਣ ਦੀ ਮੁਹਿੰਮ ਚਲਾਈ ਗਈ ਹੈ ਔਰ ਸਾਰੇ ਸ਼ਹਿਰ ਦੀ ਮੇਨ ਸੜਕਾਂ ਤੇ ਤਕਰੀਬਨ 3 ਤੋਂ 5000 ਦੇ ਕਰੀਬ ਬੂਟੇ ਫਲਦਾਰ ਬੂਟੇ ਤੇ ਦੂਸਰੇ ਵਗਨ ਵਿਲਾ ਦੇ ਫੁੱਲਾਂ ਵਾਲੇ ਬੂਟੇ ਲਗਾਏ ਜਾਣਗੇ ਇੱਥੇ ਮੈਂ ਵੀ ਦੱਸਣਾ ਚਾਹਾਂਗਾ ਕਿ ਪਿੰਤੰਦਰ ਸਰਕਾਰ ਵੱਲੋਂ ਪਿਛਲੇ ਸਰਵੇ ਕੀਤਾ ਗਿਆ ਸੀਗਾ ਪਬਲਿਕ ਟਾਇਲਟਸ ਦਾ ਤੇ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਸਾਰੇ ਪੰਜਾਬ ਦੇ ਅੰਦਰ ਉਹਦੇ ਚ ਪਟਾਲੇ ਨੂੰ ODF ਪਲੱਸ ਪਲੱਸ ਸਰਟੀਫਿਕੇਟ ਦਿੱਤਾ ਗਿਆ ਤੇ ਜਸਤੇ ਮੈਂ ਸਾਰੇ ਸੈਨੀਟੇਸ਼ਨ ਬ੍ਰਾਂਚ ਨਾਲ ਸੰਬੰਧਿਤ ਕਰਮਚਾਰੀਆਂ ਨੂੰ ਵਧਾਈ ਦਾ ਪਾਤਨ ਮੰਦ ਅੱਜ ਦੇ ਇਸ ਸ਼ੋਭਦੇ ਹੜੇ ਤੇ ਜੋ ਬੱਚੇ ਪਾਰਟਿਸਿਪੇਟ ਕਰ ਰਹੇ ایਵੈਂਟਸ ਦੇ ਅੰਦਰ ਪਰ ਬੜੇ ਦਿਨਾਂ ਤੋਂ ਮਿਹਨਤ ਕਰ ਰਹੇ ਹੈ ਉਹਨਾਂ ਨੂੰ ਤੇ ਉਹਨਾਂ ਦੇ ਟੀਚਰਸ ਨੂੰ ਬਹੁਤ-ਬਹੁਤ ਵਧਾਈ ਤੇ ਧੰਨਵਾਦ ਕਰਦਾ ਹਾਂ ਐਨਸੀਸੀ ਕੈਡਟਸ ਪੁਲਿਸ ਮੁਲਾਜ਼ਮ ਜਿਹੜੇ ਪ੍ਰਿੰਟਸ ਸ਼ਾਮਿਲ ਹੈ ਉਹਨਾਂ ਦੇ ਵੀ ਸ਼ਲਾਘਾ ਕਰਦਾ ਤੇ ਧੰਨਵਾਦ ਕਰਦਾ ਹਾਂ ਸਾਰੇ ਅਫਸਰ ਸਾਹਿਬਾਨ ਅੱਜ ਦੇ ਸਮਾਗਮ 'ਚ ਸਾਰੇ ਡਿਪਾਰਟਮੈਂਟ ਦੇ ਅਫਸਰਸ ਮਾਨਯੋਗ ਜੱਟ ਸਾਹਿਬ ਸਾਡੇ ਸਾਬਕਾ ਫੌਜੀ ਫ੍ਰੀडम ਫਾਈਟਰਸ ਜਿਹੜੇ ਇਸ ਸਮਾਗਮ 'ਚ ਆਏ ਸਾਰਿਆਂ ਦਾ ਮੈਂ ਵੈਲਕਮ ਕਰਦਾ ਹਾਂ ਤੇ ਧੰਨਵਾਦ ਕਰਦਾ ਹਾਂ